ਇੱਕ ਨਾ ਬਿਮਾਰੀ ਹੈ ਨਸ਼ਾ, ਇਹਨੂੰ ਅਸੀਂ ਹੀ ਜੜ੍ਹੋਂ ਕੱਢਣਾ ਅਤੇ I think school best place ਹੈਗੇ ਆ।
ਜੀ, ਬਿਲਕੁਲ।
ਅਸੀਂ ਘੱਟੋ ਘੱਟ ਬੱਚਿਆਂ ਨੂੰ ਇਹਦੇ ਬਾਰੇ ਐਜੂਕੇਟ ਤਾਂ ਕਰੀਏ ਨਾ।
ਜੀ।
ਉੱਦਾਂ ਟੀਚਰਸ ਪੜ੍ਹਾਉਂਦੇ ਇਹਦੇ ਬਾਰੇ ਬੜਾ ਕੁਛ ਦੱਸ ਦਿੰਦੇ ਆ, ਪਰ ਜੇ ਇੱਕ ਪਰਟੀਕੂਲਰ ਕਰੀਕੁਲਮ ਹੋਵੇ ਤਾਂ ਸਾਨੂੰ ਦੱਸਣਾ ਸੌਖਾ ਹੋ ਜਾਂਦਾ।
ਜੀ।
ਮੈਨੂੰ ਸਰ Punjab ਸਰਕਾਰ ਵੱਲੋਂ ਸਿੰਗਾਪੁਰ ਜਾ ਕੇ ਪੜ੍ਹਨ ਦਾ ਮੌਕਾ ਦਿੱਤਾ ਗਿਆ ਸੀਗਾ।
ਜੀ।
ਸਰ ਉੱਥੇ ਦਾ ਵੀ ਸਟੱਡੀ ਮਾਡਲ ਦੇਖਿਆ ਹੈ, ਉੱਥੇ ਵੀ ਇਹ ਚੀਜ਼ ਨਹੀਂ ਹੈਗੀ।
ਬਿਲਕੁਲ।
ਅਤੇ ਉਹ ਬਹੁਤ ਵਧੀਆ ਵੀਡੀਓ ਲੱਗੀ, ਮਤਲਬ ਮੈਨੂੰ ਲੱਗਦਾ ਮੈਂ ਚਾਰ ਪੰਜ ਵਾਰ ਉਹ ਵੀਡੀਓ ਦੇਖੀ ਹੈ। ਮਤਲਬ ਉਹ 'ਚ ਇੰਨੀਆਂ ਇਮੋਸ਼ਨਸ ਦਿਖਾਈਆਂ ਹੋਈਆਂ, ਇੰਨੇ ਪਾਸੇ ਉਹਨਾਂ ਨੇ ਟੱਚ ਕੀਤਾ ਕਿ ਜੇ ਸਿਆਣਾ ਬੱਚਾ ਹੋਵੇ ਨਾ, ਉਹਨੂੰ ਸਮਝ ਆ ਜਾਵੇ ਵੀ ਇਹਨਾਂ ਚੀਜ਼ਾਂ ਦੇ ਗ੍ਰਿਫਤ 'ਚ ਨਹੀਂ ਪੈਣਾ।
ਤੁਸੀਂ ਦੇਖ ਰਹੇ ਹੋ Punjab A M P M। ਅੱਜ ਅਸੀਂ ਮੌਜੂਦ ਹਾਂ Ludhiana ਦੇ ਸਰਕਾਰੀ ਸਕੂਲ ਦੇ ਵਿੱਚ। ਦੱਸੀ ਕਿ ਸੂਬੇ ਦੇ ਵਿੱਚ ਬੀਤੇ ਲੰਬੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਜੋ ਕਿ ਇੱਕ ਇਤਿਹਾਸਿਕ ਮੁਹਿੰਮ ਹੈ ਸੂਬਾ ਸਰਕਾਰ ਦੇ ਵੱਲੋਂ ਜੋ ਸ਼ੁਰੂਆਤ ਜਿਸ ਦੀ ਕੀਤੀ ਗਈ ਹੈ। ਮੁਹਿੰਮ ਨੂੰ ਇੱਕ ਲੰਬਾ ਸਮਾਂ ਹੋ ਗਿਆ ਵੈ। ਲਗਾਤਾਰ ਨਸ਼ੇ ਦੇ ਵਿਰੁੱਧ ਇਸ ਜੰਗ ਦੇ ਵਿੱਚ ਜੋ ਹਰ ਇੱਕ ਕਹਿ ਸਕਦੇ ਹਾਂ ਕਿ Punjab ਦਾ ਨਾਗਰਿਕ ਹਿੱਸਾ ਲੈ ਰਿਹਾ ਵੈ। ਸਕੂਲਾਂ ਦੇ ਵਿੱਚ ਵੀ ਇਹ ਮੁਹਿੰਮ ਕਿਵੇਂ ਚੱਲ ਰਹੀ ਹੈ, ਇਸ ਬਾਰੇ ਅੱਜ ਗੱਲਬਾਤ ਕਰਦੇ ਹਾਂ। ਸੋ ਅਸੀਂ ਮੌਜੂਦਾ Ludhiana ਦੇ ਇੱਕ ਸਰਕਾਰੀ ਸਕੂਲ ਦੇ ਵਿੱਚ। ਸੋ ਇਹ ਤਸਵੀਰਾਂ ਨੇ ਜੋ ਦੇਖ ਸਕਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਸੀਕ੍ਰੇਟ ਇਨਫੋਰਮੇਸ਼ਨ ਡ੍ਰੌਪ ਬਾਕਸ ਸਕੂਲਾਂ ਦੇ ਵਿੱਚ ਲਗਾਏ ਗਏ ਨੇ। ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਸਕੂਲਾਂ ਦੇ ਵਿੱਚ ਇਹ ਮੁਹਿੰਮ ਹੈ ਇਸ ਵਕਤ ਚੱਲ ਰਹੀ ਹੈ। ਸਾਡੇ ਨਾਲ ਮੌਜੂਦ ਨੇ ਸਕੂਲ ਦੇ ਪ੍ਰਿੰਸੀਪਲ ਮੈਮ ਔਰ ਗੱਲਬਾਤ ਕਰਦੇ ਹਾਂ। ਸੋ ਮੈਮ, ਬਹੁਤ ਬਹੁਤ ਸਵਾਗਤ ਹੈ ਔਰ ਸਮਾਂ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
thank you sir.
ਸੋ ਇਹ ਮੁਹਿੰਮ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਸੂਬੇ ਦੇ ਵਿੱਚ ਚੱਲ ਰਹੀ ਹੈ, ਸਕੂਲਾਂ ਦਾ ਕੀ ਯੋਗਦਾਨ ਹੈ?
ਸਰ ਇਹ ਇੱਕ ਨਾ ਬਿਮਾਰੀ ਹੈ ਨਸ਼ਾ, ਇਹਨੂੰ ਅਸੀਂ ਹੀ ਜੜ੍ਹੋਂ ਕੱਢਣਾ ਅਤੇ I think school best place ਹੈਗੇ ਆ।
ਜੀ, ਬਿਲਕੁਲ।
ਅਸੀਂ ਘੱਟੋ ਘੱਟ ਬੱਚਿਆਂ ਨੂੰ ਇਹਦੇ ਬਾਰੇ ਐਜੂਕੇਟ ਤਾਂ ਕਰੀਏ ਨਾ।
ਜੀ।
ਉੱਦਾਂ ਟੀਚਰਸ ਪੜ੍ਹਾਉਂਦੇ ਇਹਦੇ ਬਾਰੇ ਬੜਾ ਕੁਛ ਦੱਸ ਦਿੰਦੇ ਆ, ਪਰ ਜੇ ਇੱਕ ਪਰਟੀਕੂਲਰ ਕਰੀਕੁਲਮ ਹੋਵੇ ਤਾਂ ਸਾਨੂੰ ਦੱਸਣਾ ਸੌਖਾ ਹੋ ਜਾਂਦਾ।
ਜੀ।
ਔਰ Punjab ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਪ੍ਰੋਪਰਲੀ ਫਰੇਮ ਕਰਕੇ ਚੀਜ਼ਾਂ ਦਿੱਤੀਆਂ ਨੇ।
ਜੀ।
ਸਾਨੂੰ ਵੀਡੀਓਜ਼ ਆਉਂਦੀਆਂ, ਹਫ਼ਤੇ 'ਚ ਇੱਕ ਦਿਨ ਅਸੀਂ ਬੱਚਿਆਂ ਨੂੰ ਦਿਖਾਉਣਾ ਹੁੰਦਾ।
ਹੂੰ। ਜੀ।
ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਸਟੂਡੈਂਟਸ ਹੈ ਜਿਹੜੇ ਕਿ ਐਡੋਲੋਸੈਂਸ ਦੇ ਵਿੱਚ ਹੁੰਦੇ ਆ, ਜਿਹੜੇ ਬੱਚਿਆਂ ਨੂੰ ਨਹੀਂ ਇੰਨੀ ਸਮਝ ਹੁੰਦੀ, ਪਰ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਬਹੁਤ ਸਮਝਦਾਰ ਹੈਗੇ ਹਾਂ, ਜਿਹੜੇ ਇਹਦੀ ਚਪੇਟ 'ਚ ਆਉਂਦੇ ਆ।
ਹੂੰ। ਜੀ ਜੀ। ਹੂੰ।
ਅਤੇ ਅਸੀਂ ਉਹਨਾਂ ਨੂੰ ਪ੍ਰੋਪਰਲੀ ਹੁਣ ਵੀਡੀਓਜ਼ ਜਿਹੜੀਆਂ ਗਵਰਮੈਂਟ ਵੱਲੋਂ ਆ ਰਹੀਆਂ, ਉਹ ਦਿਖਾ ਕੇ ਉਹਨਾਂ ਨੂੰ ਐਜੂਕੇਟ ਕਰਦੇ ਹਾਂ।
ਜੀ।
ਫਿਰ ਉਹਨਾਂ ਦੀ ਟੈਸਟਿੰਗ ਹੁੰਦੀ ਹੈ ਵੀ ਕੀ ਬੱਚੇ ਨੇ ਉਹ 'ਚੋਂ ਕੀ ਸਿੱਖਿਆ, ਕੀ ਅਸੀਂ ਉਹਨੂੰ ਸਿਖਾਉਣਾ ਚਾਹੁੰਦੇ ਸੀ, ਉਹਨੂੰ ਉਹਨੇ ਪਤਾ ਲੱਗ ਗਿਆ ਉਹਨੂੰ, ਇਹ ਚੀਜ਼ਾਂ ਨੇ।
ਜੀ। ਹੂੰ। ਜੀ, video ਦਾ ਜ਼ਿਕਰ ਕੀਤਾ ਵਾ, ਕਿਸ ਤਰ੍ਹਾਂ ਦੀਆਂ ਵੀਡੀਓਜ਼ ਹੁੰਦੇ ਨੇ, ਕਿਸ ਚੀਜ਼ ਤੇ ਰਿਲੇਟਡ ਹੁੰਦੀਆਂ ਨੇ, ਕਿਵੇਂ ਬੱਚਿਆਂ ਨੂੰ ਵੀਡੀਓਜ਼ ਦੇ ਰਾਹੀਂ ਸਮਝਾਇਆ ਜਾ ਰਿਹਾ ਹੈ?
ਸਰ ਜਿੱਦਾਂ ਆਪਾਂ ਪੰਦਰਾਂ ਸਤੰਬਰ ਨੂੰ ਇਹਨਾਂ ਦਾ ਬੇਸਲਾਈਨ ਟੈਸਟ ਲਿਆ ਸੀ, ਜਿਹਦੇ 'ਚ ਸਾਨੂੰ ਇੰਨਾ ਕੁ ਪਤਾ ਲੱਗ ਗਿਆ ਸੀ ਕਿ ਬੱਚਿਆਂ ਨੂੰ ਪ੍ਰੀਵੀਅਸਲੀ ਕਿੰਨੀ ਕੁ ਨੌਲੇਜ ਹੈ।
ਜੀ। ਹੂੰ।
ਅਤੇ ਸੈਪਟੈਂਬਰ ਦੇ ਵਿੱਚ ਦੋ ਸੈਸ਼ਨ ਸੀਗੇ, ਉਹਦੇ ਵਿੱਚ ਸਭ ਤੋਂ ਪਹਿਲੀ ਇੱਕ ਵੀਡੀਓ ਸੀਗੀ ਵਿਸ਼ਵਾਜੀਤ ਨਾਮ ਦੇ ਇੱਕ ਬੱਚੇ ਦੀ ਸੀ।
ਜੀ। ਓਕੇ।
ਉਹ ਇੱਕ ਖਿਡਾਰੀ ਹੁੰਦਾ, ਉਹਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਉਹ ਕਿਸੇ ਸਰਪੰਚ ਸਾਹਿਬ ਦੇ ਘਰੇ, ਅੰਮ੍ਰਿਤਸਰ ਦਾ ਬੱਚਾ ਉਹ, ਉਹਦੀ ਰੀਅਲ ਸਟੋਰੀ ਦਿਖਾਈ ਹੈ।
ਜੀ।
ਉਹ ਕਿਸੇ ਸਰਪੰਚ ਸਾਹਿਬ ਦੇ ਘਰੇ ਕੰਮ ਕਰਨ ਲੱਗ ਜਾਂਦਾ, ਉਹ ਬੜਾ ਮਿਹਨਤੀ ਹੁੰਦਾ, ਪੰਜ ਸਾਲ ਬਹੁਤ ਵਧੀਆ ਕੰਮ ਕਰਦਾ, ਦੋ ਹਜ਼ਾਰ ਸੋਲਾਂ 'ਚ ਜਾ ਕੇ ਉਹ ਨਸ਼ਿਆਂ ਦੀ ਚਪੇਟ 'ਚ ਆ ਜਾਂਦਾ।
ਹੂੰ
ਉਹ ਫਿਰ ਇੰਨੀ ਬੁਰੀ ਤਰ੍ਹਾਂ ਉਹਦੇ ਜਾਲ 'ਚ ਫਸਦਾ ਕਿ ਆਪਣੇ ਘਰ ਦਾ ਸਮਾਨ ਤੱਕ ਵੇਚ ਦਿੰਦਾ।
ਹੂੰ
ਅਤੇ ਉਹਨੂੰ ਨਸ਼ੇ ਦੀ ਲਤ ਕਿਉਂ ਲੱਗਦੀ ਹੈ? ਉਹ ਕਹਿੰਦਾ ਮੇਰਾ ਮਾਮੇ ਦਾ ਮੁੰਡਾ ਸੀ ਜਿਹੜਾ ਮੇਰੀ ਲਾਈਫ ਦੇ ਵਿੱਚ ਇੱਕ ਰੋਲ ਮਾਡਲ ਸੀ, ਉਹਦੀ ਮੌਤ ਹੋ ਗਈ।
ਹੂੰ
ਕਹਿੰਦਾ ਮੇਰੇ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋ ਰਿਹਾ ਸੀ ਵੀ ਉਹ ਇੰਨਾ ਵਧੀਆ ਬੰਦਾ ਹੋ ਕੇ ਉਹ ਨਸ਼ੇ ਦੀ ਗਿਰਫਤ 'ਚ ਕਿੱਦਾਂ ਆ ਗਿਆ, ਵੀ ਮੈਂ ਕਰਕੇ ਦੇਖਦਾ, ਮੈਂ ਨਹੀਂ ਫਸੂੰਗਾ।
ਕਿੱਦਾਂ? ਹੂੰ
ਉਹਦੇ ਮਨ 'ਚ ਇਹ ਭਾਵਨਾ ਆਈ, ਪਰ ਕਹਿੰਦਾ ਜਦੋਂ ਮੈਂ ਕਰਨ ਲੱਗਿਆ ਤਾਂ ਮੇਰੇ ਤੋਂ ਉਹਦੀ ਚਪੇਟ 'ਚੋਂ ਨਿਕਲਿਆ ਨਹੀਂ ਗਿਆ।
ਹੂੰ
ਫਿਰ ਬਹੁਤ ਔਖਾ ਉਹਦਾ ਟਰੀਟਮੈਂਟ ਕਰਾ ਕੇ ਉਹਦੀ ਫੈਮਿਲੀ ਨੇ, ਉਹਦੀ ਮਦਰ ਵਿਚਾਰੀ ਕਹਿੰਦੀ ਮੇਰੇ ਤੋਂ ਵਿਸ਼ਵਾਸ ਹੀ ਨਹੀਂ ਹੋਇਆ ਵੀ ਮੇਰਾ ਬੱਚਾ ਇਹਨਾਂ ਕੰਮਾਂ 'ਚ ਪੈ ਗਿਆ। ਕਹਿੰਦੀ ਜਦੋਂ ਰਜਾਈ ਦਾ ਕਵਰ ਮੈਂ ਖੋਲ੍ਹਿਆ, ਉਹਦੇ ਵਿੱਚੋਂ ਮੈਨੂੰ ਸਰਿੰਜਾਂ ਵਗੈਰਾ ਲੱਗ ਮਿਲੀਆਂ, ਤਾਂ ਕਹਿੰਦੇ ਮੈਨੂੰ ਸਮਝ ਆਈ ਵੀ ਮੇਰਾ ਬੱਚਾ ਨਸ਼ੇ ਕਰ ਰਿਹਾ।
ਹੂੰ
ਕਹਿੰਦੀ ਮੈਂ ਤਾਂ ਇੱਕ ਵਾਰੀ ਬੇਹੋਸ਼ ਹੋ ਕੇ ਡਿੱਗ ਗਈ। ਮਤਲਬ ਪੇਰੈਂਟਸ ਦੇ ਲਈ ਕਿੰਨਾ ਔਖਾ ਹੁੰਦਾ। ਉਹ ਬੜਾ ਤਕੜਾ ਮੈਸੇਜ ਸੀਗਾ ਜਿਹੜੇ ਬੱਚੇ ਦੇਖ ਰਹੇ ਆ ਉਹਨਾਂ ਨੂੰ ਦਿਖਾਉਣ ਦਾ ਵੀ ਤੁਹਾਡੇ ਜਿਹੜੇ ਮਾਤਾ ਪਿਤਾ ਹੈ ਉਹਨਾਂ ਨੂੰ ਇੱਦਾਂ ਸਦਮਾ ਲੱਗਦਾ।
ਜੀ
ਸਮਟਾਈਮਸ ਹੋ ਸਕਦਾ ਉਹ ਉਹ ਮਦਰ ਕੋਲੈਪਸ ਹੀ ਕਰ ਜਾਂਦੀ, ਇੰਨਾ ਇੰਨਾ ਵੱਡਾ ਸਦਮਾ ਹਰ ਕੋਈ ਨਹੀਂ ਬਰਦਾਸ਼ਤ ਕਰ ਸਕਦਾ।
ਜੀ ਬਿਲਕੁਲ।
ਅਤੇ ਉਹ ਬਹੁਤ ਵਧੀਆ ਵੀਡੀਓ ਲੱਗੀ, ਮਤਲਬ ਮੈਨੂੰ ਲੱਗਦਾ ਮੈਂ ਚਾਰ ਪੰਜ ਵਾਰ ਉਹ ਵੀਡੀਓ ਦੇਖੀ ਹੈ। ਮਤਲਬ ਉਹ 'ਚ ਇੰਨੀਆਂ ਇਮੋਸ਼ਨਸ ਦਿਖਾਈਆਂ ਹੋਈਆਂ, ਇੰਨੇ ਪਾਸੇ ਉਹਨਾਂ ਨੇ ਟੱਚ ਕੀਤਾ ਕਿ ਜੇ ਸਿਆਣਾ ਬੱਚਾ ਹੋਵੇ ਨਾ, ਉਹਨੂੰ ਸਮਝ ਆ ਜਾਵੇ ਵੀ ਇਹਨਾਂ ਚੀਜ਼ਾਂ ਦੇ ਗਿਰਫਤ 'ਚ ਨਹੀਂ ਪੈਣਾ।
ਯਾਨੀ ਕਿ ਬੱਚਿਆਂ ਨੂੰ ਇਸ ਤਰੀਕੇ ਨਾਲ ਸਮਝਾਇਆ ਜਾ ਰਿਹਾ ਕਿ ਇਮੋਸ਼ਨਲ ਹੋਣ ਬੱਚੇ, ਕਨੈਕਟ ਕਰਨ ਕਿ ਇਸ ਮਦਰ ਦੀ ਜਗ੍ਹਾ ਕਿਸੇ ਹੋਰ ਦੀ ਮਦਰ ਵੀ ਹੋ ਸਕਦੀ ਹੈ ਨਾ।
ਮੇਰੀ ਮਦਰ ਵੀ ਹੋ ਸਕਦੀ।
ਬੱਚੇ ਫੈਮਿਲੀ ਨੂੰ ਆਪਣੀ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖਣ। ਤੇ ਕੀ ਲੱਗਦਾ ਕਿ ਜੋ ਇਹ ਮੁਹਿੰਮ ਹੈ ਬੱਚਿਆਂ ਨੂੰ ਇੱਕ ਪ੍ਰੈਕਟੀਕਲੀ ਸਮਝਾਇਆ ਜਾ ਰਿਹਾ ਹੈ, ਕਹਿ ਸਕਦੇ ਕਿ ਵਿਜ਼ੂਅਲਾਈਜੇਸ਼ਨ ਜਦ ਕਿਸੇ ਚੀਜ਼ ਦੀ ਹੁੰਦੀ ਹੈ ਤਾਂ ਬਿਹਤਰ ਸਮਝ ਆ ਜਾਂਦੀ ਹੈ, ਕੁਝ ਗੱਲਾਂ ਬੋਲ ਕੇ ਨਹੀਂ ਦੱਸੀਆਂ ਜਾ ਸਕਦੀਆਂ ਵੈ। ਕਿੰਨਾ ਕੁ ਪ੍ਰਭਾਵ ਪਿਆ ਵਾ ਬੱਚਿਆਂ ਦਾ, ਕੀ ਵੀਡੀਓ ਦੇਖਣ ਤੋਂ ਬਾਅਦ ਕਿਵੇਂ ਦਾ ਸੁਭਾਅ ਬਦਲਦਾ ਵਾ, ਕੁਝ ਦੱਸ ਸਕਦੇ ਹੋ ਇਸ ਬਾਰੇ?
ਸਰ ਪਹਿਲੇ ਤਾਂ ਨਾ ਜਿਵੇਂ ਇੰਨਾ ਬੱਚਿਆਂ ਨੂੰ ਪਤਾ ਨਹੀਂ ਸੀ ਇਹਦੇ ਬਾਰੇ। ਕੁਛ ਬੱਚੇ ਜਿਨ੍ਹਾਂ ਨੇ ਆਪਣੇ ਘਰ 'ਚ ਨਸ਼ਾ ਦੇਖਿਆ ਜਾਂ ਆਸ ਪੜੋਸ 'ਚ ਦੇਖਿਆ ਜਾਂ ਰਿਸ਼ਤੇਦਾਰੀ 'ਚ ਦੇਖਿਆ, ਉਹਨਾਂ ਨੂੰ ਪਤਾ ਸੀਗਾ ਵੀ ਇਹ ਬੁਰੀ ਚੀਜ਼ ਹੈ।
ਜੀ ਜੀ ਜੀ
ਕੁਛ ਬੱਚੇ ਹੁੰਦੇ ਆ ਥੋੜ੍ਹਾ ਅੱਛੀ ਫੈਮਿਲੀ ਤੋਂ ਹੁੰਦੇ ਆ, ਉਹਨਾਂ ਨੇ ਇਹੋ ਜਿਹਾ ਕੁਛ ਨਹੀਂ ਦੇਖਿਆ ਹੁੰਦਾ, ਬਟ ਉਹਨਾਂ ਨੂੰ ਵੀ ਨੌਲੇਜ ਹੈ। ਇਹਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਬੱਚੇ ਨੂੰ ਨੌਲੇਜ ਨਹੀਂ ਨਾ, ਨਾਲ ਦਾ ਸਾਥੀ ਕਹਿ ਦਿੰਦਾ ਇਹ ਖਾ ਕੇ ਦੇਖ, ਬੜੀ ਮਜ਼ੇਦਾਰ ਚੀਜ਼ ਆ, ਤੈਨੂੰ ਦੁਨੀਆ ਦੇ ਨਜ਼ਾਰੇ ਦਿਖਣਗੇ।
ਹੂੰ ਜੀ।
ਉਹ ਬੱਚਾ ਕਈ ਵਾਰੀ ਬਹਿਕਾਵੇ 'ਚ ਆ ਕੇ ਟੇਸਟ ਕਰ ਲੈਂਦਾ, ਮੁੜ ਕੇ ਉਹ ਚੀਜ਼ ਤੋਂ ਨਿਕਲ ਨਹੀਂ ਪਾਉਂਦਾ।
ਬਾਹਰ ਨਿਕਲਣਾ ਮੁਸ਼ਕਿਲ ਹੈ।
ਇਹਦੀ ਨੌਲੇਜ ਦੇਣੀ ਬਹੁਤ ਜ਼ਰੂਰੀ ਹੈ। ਹੁਣ ਮੈਂ ਇਹ ਦੇਖਦੀ ਹਾਂ ਚਾਰ ਵੀਡੀਓਜ਼, ਜਿੱਦਾਂ ਅੱਜ ਚੌਥੀ ਵੀਡੀਓ ਅਸੀਂ ਦਿਖਾ ਰਹੇ ਸੀ, ਅਤੇ ਬੱਚਿਆਂ ਨੂੰ ਕਾਫੀ ਨੌਲੇਜ ਹੈ ਇਹਦੇ ਬਾਰੇ।
ਬਿਲਕੁਲ ਜੀ।
ਉਹਨਾਂ ਨੂੰ ਮਤਲਬ ਇੱਕ ਬੱਚਾ ਮੇਰੇ ਕੋਲ ਆਫਿਸ 'ਚ ਆਇਆ, ਮੈਨੂੰ ਪੁੱਛਦਾ ਮੈਡਮ ਚਿੱਟਾ ਕੀ ਹੁੰਦਾ?
ਹੂੰ
ਥੋੜ੍ਹਾ ਜਿਹਾ ਮੈਨੂੰ ਕੁਐਸਚਨ ਤਾਂ ਲੱਗਿਆ ਵੀ ਕੀ ਹੁੰਦਾ।
ਇੱਕਦਮ ਹੈਰਾਨ ਹੋ ਜਾਂਦਾ ਬੰਦਾ ਜੀ।
ਹਾਂ, ਮੈਂ ਹੈਰਾਨ, ਮੈਂ ਮਤਲਬ ਮੇਰੇ ਅਠਾਰਾਂ ਸਾਲ ਦੇ ਤਜਰਬੇ 'ਚ ਅੱਜ ਤੱਕ ਮੈਨੂੰ ਇੱਦਾਂ ਦਾ ਕੁਐਸਚਨ ਨਹੀਂ ਪੁੱਛਿਆ ਕਿਸੇ ਬੱਚੇ ਨੇ।
ਹੂੰ
ਫਿਰ ਮੈਂ ਉਹਨੂੰ ਸਮਝਾਇਆ, ਮੈਂ ਉਹਨੂੰ ਵੀ ਪੁੱਛਿਆ, ਕਹਿੰਦਾ ਮੈਡਮ ਵੀ ਉਹਦੇ ਵਿੱਚ ਜਿਹੜੀ ਵੀਡੀਓ ਸੀਗੀ ਉਹਦੇ ਵਿੱਚ ਇਹਦਾ ਜ਼ਿਕਰ ਸੀ, ਮੈਂ ਅੱਜ ਤੱਕ ਦੇਖਿਆ ਨਹੀਂ ਹੈਗਾ।
ਜੀ ਹੂੰ
ਫਿਰ ਉਹਨੂੰ ਬਿਠਾ ਕੇ ਸਮਝਾਇਆ ਵੀ, ਫਿਰ ਉਹਨੂੰ ਦੱਸਿਆ ਵੀ ਇਹਦੇ ਇਹਦੇ ਆਹ ਵਾਲੇ ਆਲੇ ਫਾਇ ਨੁਕਸਾਨ ਹੈ ਇਹਦਾ, ਬੱਚੇ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ, ਬਹੁਤ ਜ਼ਿਆਦਾ ਜਿਹੜੀਆਂ ਜ਼ਿੰਦਗੀਆਂ ਇਹ ਲੈ ਚੁੱਕਾ ਹੈ ਅਤੇ ਸਿੰਥੈਟਿਕ ਨਸ਼ਾ ਹੈਗਾ, ਇਹ ਮਾਰਦਾ ਹੀ ਹੈ ਅੰਤ ਤੱਕ।
ਕੋਈ ਫਾਇਦਾ ਨਹੀਂ। ਜੀ ਜੀ ਜੀ।
ਜੀ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ video ਰਾਹੀਂ ਬੱਚਿਆਂ ਨੂੰ ਅਵੇਅਰਨੈਸ ਹੁੰਦੀ ਹੈ, ਪਰ ਜੇ ਇਹੀ ਗੱਲਾਂ ਬਾਹਰੋਂ ਬੱਚਿਆਂ ਨੂੰ ਆਪਣੇ ਸਰਕਲ ਚੋਂ, ਦੋਸਤਾਂ ਤੋਂ ਜਾਂ ਫਿਰ ਆਪਣੇ ਕਿਸੇ ਆਈਡਲ ਤੋਂ ਪਤਾ ਚੱਲਦੀਆਂ ਤੇ ਸ਼ਾਇਦ ਇਸ ਦਾ ਪ੍ਰਭਾਵ ਦੁਸ਼ਪ੍ਰਭਾਵ ਬਦਲ ਜਾਂਦਾ।
ਹਾਂ ਸਰ, ਪਤਾ ਕੀ ਹੈ, ਤੁਹਾਨੂੰ ਕੋਈ ਵੀ ਚੀਜ਼ ਹੈ ਉਹਦੇ ਬਾਰੇ ਜਾਣਕਾਰੀ ਦੇਣ ਵਾਲੇ ਬੰਦੇ 'ਤੇ ਡਿਪੈਂਡ ਕਰਦਾ ਤੁਹਾਡੀ ਪਰਸੈਪਸ਼ਨ ਕੀ ਬਣਦੀ ਹੈ।
ਬਿਲਕੁਲ ਜੀ।
ਕਈ ਵਾਰੀ ਜਿਹੜਾ ਤੁਹਾਡਾ ਰੋਲ ਮਾਡਲ ਹੈ ਲਾਈਫ ਦੇ ਵਿੱਚ, ਹੈ ਨਾ, ਉਹ ਤੁਹਾਨੂੰ ਦੱਸਦਾ ਵੀ ਜਿਹੜਾ ਨਸ਼ਾ ਹੈ ਉਹ ਗੰਦੀ ਚੀਜ਼ ਹੈ, ਤੁਹਾਡੇ ਲਾਈਫ ਟਾਈਮ ਤੁਹਾਡੇ ਦਿਮਾਗ 'ਤੇ ਇੰਪੈਕਟ ਪੈ ਗਿਆ, ਇਹ ਗੰਦੀ ਚੀਜ਼ ਹੈ।
ਜੀ, ਇੰਪੈਕਟ ਪੈਂਦਾ, ਗੰਦੀ ਚੀਜ਼ ਹੈ, ਬਿਲਕੁਲ।
ਪਰ ਜੇ ਉਹੀ ਬੰਦਾ ਤੁਹਾਨੂੰ ਇਹ ਕਵੇ ਇਹ ਗੰਦਾ ਨਹੀਂ ਹੈਗਾ, ਇਹ ਬਹੁਤ ਵਧੀਆ ਹੈ, ਖਾ ਕੇ ਦੇਖ, ਮੈਂ ਵੀ ਖਾਂਦਾ, ਤੁਹਾਨੂੰ ਲੱਗੇਗਾ ਵੀ ਜੇ ਇਹ ਬੰਦਾ ਖਾਂਦਾ ਤਾਂ ਇਹ ਸਹੀ ਹੈ।
ਹੂੰ, ਸਹੀ ਹੈ,
ਕਿਉਂਕਿ ਜਿਹੜੇ ਬੱਚੇ ਹੈ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਦੇ ਏਜ ਗਰੁੱਪ ਵਾਲੇ ਆ, ਉਹਨਾਂ 'ਚ ਆਪਣੀ ਸਮਝ ਨਹੀਂ ਹੁੰਦੀ, ਉਹ ਦੂਜਿਆਂ ਨੂੰ ਫੋਲੋ ਕਰਦੇ ਆ।
ਬਿਲਕੁਲ। ਫੋਲੋ ਕਰਦੇ।
ਉਹਨਾਂ ਨੂੰ ਜਿਹੜਾ ਬੰਦਾ ਚੰਗਾ ਲੱਗਦਾ ਉਹਨੂੰ ਦੇਖ ਕੇ ਫੋਲੋ ਕਰਦੇ ਆ ਵੀ ਜੇ ਇਹ ਆਹ ਇੱਦਾਂ ਕਰ ਰਿਹਾ। ਇਹ ਤਾਂ ਹੁਣ ਬੱਚੇ ਦੀ ਕਿਸਮਤ ਹੈ, ਹੈ ਨਾ, ਪਰ ਜਿਹੜਾ ਸਰਕਾਰ ਦਾ ਇਹ ਸਟੈਪ ਹੈ ਉਹਦੇ ਨਾਲ ਇਹ ਚੀਜ਼ ਅਸੀਂ ਕਿਸਮਤ 'ਤੇ ਨਹੀਂ ਛੱਡਾਂਗੇ।
ਹੂੰ, ਜੀ ਜੀ।
ਅਸੀਂ ਹਰ ਇੱਕ ਬੱਚੇ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਇਹ ਚੀਜ਼ ਇੱਦਾਂ ਆ।
ਹੂੰ, ਔਰ ਜੀ ਜੀ ਜੀ, ਉਹ ਬੱਚੇ ਐਜੂਕੇਟ ਹੋ ਰਹੇ ਨੇ, ਕਿੰਨਾ ਕੁ ਪ੍ਰਭਾਵ ਪੈ ਰਿਹਾ ਬੱਚੇ?
ਹਾਂਜੀ ਸਰ, ਪੈਂਦਾ ਤਾਂ ਹੈ। ਦੇਖੋ, ਵੀਡੀਓਜ਼ ਦੇ ਜ਼ਰੀਏ ਪਹਿਲੇ ਬੱਚੇ ਨੂੰ ਦਿਖਾਇਆ ਜਾਂਦਾ, ਉਸ ਤੋਂ ਬਾਅਦ ਉਹਦੀ ਆਪਾਂ ਟੈਸਟਿੰਗ ਕਰਦੇ ਹਾਂ ਔਰ ਵਧੀਆ ਰਿਸਪੋਂਸ ਹੁੰਦਾ ਬੱਚਿਆਂ ਦਾ।
ਜੀ ਜੀ ਜੀ,
ਮੈਂ ਮੈਨੂੰ ਇਹ ਲੱਗਦਾ ਬੱਚੇ ਧਿਆਨ ਨਾਲ ਦੇਖਦੇ ਆ।
ਧਿਆਨ ਨਾਲ ਦੇਖਦੇ ਨੇ।
ਹਾਂਜੀ
ਸੋ ਬਿਲਕੁਲ ਇਹ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ ਵਾ, ਇਹ ਕਾਊਂਟਰ ਸਪੈਸ਼ਲ ਲਗਾਇਆ ਗਿਆ ਨਸ਼ਿਆਂ ਦੇ ਵਿਰੁੱਧ, ਔਰ ਇੱਕ ਬੜੀ ਖੂਬਸੂਰਤ ਕਹਿ ਸਕਦੇ ਹਾਂ ਕਿ ਡਰਾਇੰਗ ਕਰਕੇ ਸਮਝਾਇਆ ਗਿਆ ਵਾ ਕਿ ਸਮਾਂ ਕਿਸ ਤਰ੍ਹਾਂ ਬੀਤ ਜਾਂਦਾ ਵਾ, ਪਰ ਫੈਮਿਲੀ ਔਰ ਨਸ਼ਿਆਂ ਤੋਂ ਦੂਰ ਰਹਿਣਾ। ਬੜੀ ਅੱਛੀ ਰਜਿਸਟ੍ਰੇਸ਼ਨ ਤਿਆਰ ਕੀਤੀ ਗਈ ਹੈ।
ਸਰ, ਬੱਚੇ ਜਦੋਂ ਅਸੀਂ ਇਹਨਾਂ ਨੂੰ ਜਿੱਦਾਂ ਦੱਸਦੇ ਹਾਂ ਨਾ, ਤਾਂ ਇਹਨਾਂ ਦੇ ਦਿਮਾਗਾਂ ਦੇ ਵਿੱਚ ਆਪਣੇ ਕੀ ਆਉਂਦਾ, ਇਹਨਾਂ ਨੇ ਉਹ ਚੀਜ਼ ਸਾਨੂੰ ਰਿਫਲੈਕਟ ਕਰਕੇ ਦਿਖਾਈ ਹੈ ਵੀ ਐਕਚੁਅਲੀ ਨਸ਼ੇ ਨੂੰ ਇਹ ਕਿੱਦਾਂ ਦੇਖ ਰਹੇ।
ਹੂੰ, ਜੀ, ਹੂੰ, ਜੀ ਜੀ ਜੀ,
ਸਰ, ਜਦੋਂ ਮੈਂ ਸਾਰੇ ਚਾਰਟ ਧਿਆਨ ਨਾਲ ਦੇਖੇ ਨਾ, ਤਾਂ ਮੈਨੂੰ ਇਹ ਸਮਝ ਆ ਗਿਆ ਵੀ ਜੋ ਸਾਡਾ ਮਕਸਦ ਸੀ ਅਸੀਂ ਕਾਮਯਾਬ ਹੋ ਰਹੇ ਹਾਂ।
ਹੂੰ, ਕਾਮਯਾਬ ਹੋ ਰਹੇ ਹੈ ਬਿਲਕੁਲ, ਕਿਉਂਕਿ ਇਹ ਬੱਚਿਆਂ ਦੇ ਉਹ ਹੈ ਜੋ ਉਹਨਾਂ ਦੇ ਮਨ ਦੇ ਵਿੱਚ ਆਇਆ, ਉਹਨਾਂ ਦੀ ਭਾਵਨਾਵਾਂ ਵਾ ਜੋ ਚਿੱਤਰਕਾਰੀ ਦੇ ਰਾਹੀਂ ਇੱਥੇ ਆਈਆਂ।
ਬਿਲਕੁਲ ਸਰ, ਬਿਲਕੁਲ ਸਰ, ਅਸੀਂ ਆਹੀ ਦੇਖਣਾ ਚਾਹੁੰਦੇ ਸੀ ਵੀ ਇਹਨਾਂ ਨੂੰ ਸਮਝ ਆ ਰਿਹਾ ਵੀ ਆਹ ਦੇਖੋ ਆਹ ਬੰਦਾ ਕਿੱਦਾਂ, ਹਾਂਜੀ, ਆਹ ਦੇਖੋ ਨਿਕਲਣਾ ਚਾਹ ਰਿਹਾ, ਆਹ ਨਸ਼ਾ ਨੂੰ ਪਕੜ ਰਿਹਾ, ਪਰਿਵਾਰ ਬੁਲਾ ਰਿਹਾ, ਹੈ ਨਾ।
ਹੂੰ, ਕਿੰਨੀ ਖੂਬਸੂਰਤ ਤਰੀਕੇ ਨਾਲ ਦਰਸਾਇਆ ਗਿਆ ਵਾ, ਪਕੜ ਰਿਹਾ ਵਾ ਔਰ ਪਰਿਵਾਰ ਤੋਂ ਦੂਰ ਹੋ ਰਿਹਾ ਹੈ।
ਉਹ ਚੀਜ਼ਾਂ, ਇਹ ਚੀਜ਼ਾਂ ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਗਲਤ ਚੀਜ਼ਾਂ ਨੇ।
ਹੂੰ ਜੀ, ਬੜੀ ਡੀਪ ਚੀਜ਼ ਦਿਖਾਈ ਹੈ ਕਿ ਨਸ਼ਿਆਂ ਦਾ ਸਮਾਂ ਜੋ ਬੀਤ ਜਾਂਦਾ ਹੈ ਤੇ ਪਰਿਵਾਰ ਤੋਂ ਦੂਰ ਲੈ ਕੇ ਚੱਲ ਜਾਂਦਾ ਹੈ, ਖਾਈ 'ਚ ਗਿਰ ਜਾਂਦਾ ਹੈ ਨਸ਼ਿਆਂ ਦੀ।
ਬਿਲਕੁਲ ਸਰ, ਉਹਦੀ ਲਾਈਫ ਹੀ ਡੈਮੇਜ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ, ਬਹੁਤ ਅੱਛੇ ਤਰੀਕੇ।
ਹਾਂਜੀ
ਸੋ ਬਿਲਕੁਲ ਜੋ ਉਪਰਾਲਾ ਕੀਤਾ ਜਾ ਰਿਹਾ ਹੈ ਬੱਚਿਆਂ ਨੂੰ, ਕਲਾਸ ਵੀ ਸਪੈਸ਼ਲ ਲੱਗ ਰਹੀ ਹੈ, ਸਲੋਗਨ ਵਗੈਰਾ ਵੀ ਜੋ ਬੱਚਿਆਂ ਨੂੰ ਕਹੇ ਜਾ ਰਹੇ ਨੇ ਲਿਖਣ ਲਈ, ਸੋ ਉਹ ਵੀ ਜ਼ਰੂਰ ਦਿਖਾਓ ਕਿ ਕਿਵੇਂ ਸਾਰਾ ਕੁਝ ਚੱਲ ਰਿਹਾ ਹੈ।
ਸਰ, ਅਸੀਂ ਨਾ ਟਾਈਮ ਟੂ ਟਾਈਮ ਇਹਦੇ ਕੰਪੀਟੀਸ਼ਨਸ ਕਰਾਉਂਦੇ ਹਾਂ, ਜਿੱਦਾਂ ਤੁਹਾਡੇ ਸਾਹਮਣੇ ਪੋਸਟਰ ਮੇਕਿੰਗ ਕਰਾਇਆ, ਕਦੀ ਕਦੀ ਅਸੀਂ ਕੁਇਜ਼ ਕਰਾ ਲੈਂਦੇ ਹਾਂ।
ਜੀ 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 ਜੀ,
ਜਿੱਦਾਂ ਹੁਣ ਮੈਂ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਬਹੁਤ ਕਈ ਵਾਰੀ ਦੱਸਦੀ ਹਾਂ, ਜਿਵੇਂ ਪੰਜ ਦਸ ਮਿੰਟ ਸਾਡੇ ਕੋਲ ਹੁੰਦੇ ਆ, ਫਿਰ ਮੈਂ ਉਹਦੇ ਵਿੱਚੋਂ ਕੁਐਸਚਨ ਪੁੱਛ ਲੈਂਦੀ ਹਾਂ ਬੱਚਿਆਂ ਨੂੰ ਇੱਕ, ਫਿਰ ਉੱਥੇ ਪ੍ਰਾਈਜ਼ ਦੇ ਦਈਦਾ ਵੀ ਹਾਂ ਤੈਨੂੰ ਬੱਚੇ ਪਤਾ ਹੈ।
ਹੂੰ, ਜੀ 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 ਜੀ
ਅੱਜ ਅਸੀਂ ਸਰ ਆਹ ਸਲੋਗਨ ਮੇਕਿੰਗ ਕਰਾ ਰਹੇ ਸੀ ਬੱਚਿਆਂ ਨੂੰ, ਅਤੇ ਸਰ ਇਹ ਬੱਚੇ ਬਹੁਤ ਸੋਹਣੇ ਸਲੋਗਨਸ ਬਣਾ ਰਹੇ ਆ, ਆਪਣੇ ਮਨ ਦੀਆਂ ਭਾਵਨਾਵਾਂ ਵਿਅਕਤ ਕਰ ਰਹੇ ਆ ਕਿ ਇਹਨਾਂ ਦੇ ਕੀ ਓਪੀਨੀਅਨ ਹੈ।
ਜੀ, ਹੂੰ, ਜੀ
ਸਰ, ਇਹ ਮੈਂ ਕਹਿੰਦੀ ਹਾਂ ਸਾਡੇ ਲਈ ਬਹੁਤ ਵੱਡੀ ਕਾਮਯਾਬੀ ਹੈ।
ਜੀ, ਹੂੰ
ਬਈ ਅਸੀਂ ਇੱਕ ਰੂਟੀਨ ਦੀ ਪੜ੍ਹਾਈ ਤੋਂ ਹਟ ਕੇ ਬੱਚਿਆਂ ਨੂੰ ਕੁਝ ਵੈਲਿਊਜ਼ ਦੇ ਰਹੇ ਹਾਂ ਲਾਈਫ ਲਈ।
ਜੀ, ਐਸੋ ਬਿਲਕੁਲ ਬੁਕਿਸ਼ ਨੌਲੇਜ ਹੁੰਦੀ ਹੈ, ਪਰ Punjab ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਜੋ ਇਹ ਮੁਹਿੰਮ ਹੈ, ਕਹਿ ਸਕਦੇ ਹਾਂ ਕਿ ਇਹ ਉੱਥੋਂ ਸ਼ੁਰੂ ਹੋ ਰਹੀ ਹੈ ਜਿੱਥੋਂ ਸ਼ਾਇਦ ਆਉਣ ਵਾਲੀ ਪੀੜ੍ਹੀ ਹੈ ਇੱਕ ਬਦਲ ਜਾਵੇਗੀ ਇਸ ਚੀਜ਼ ਨੂੰ ਲੈ ਕੇ।
ਸਰ, ਇਹ ਬਹੁਤ ਵੱਡਾ ਕਦਮ ਹੈ। ਮੈਨੂੰ ਸਰ Punjab ਸਰਕਾਰ ਵੱਲੋਂ ਸਿੰਗਾਪੁਰ ਜਾ ਕੇ ਪੜ੍ਹਨ ਦਾ ਮੌਕਾ ਦਿੱਤਾ ਗਿਆ ਸੀਗਾ।
ਜੀ।
ਸਰ, ਉੱਥੇ ਦਾ ਵੀ ਸਟੱਡੀ ਮਾਡਲ ਦੇਖਿਆ ਹੈ, ਉੱਥੇ ਵੀ ਇਹ ਚੀਜ਼ ਨਹੀਂ ਹੈਗੀ, ਜਦ ਕਿ ਜਿਹੜਾ ਚਿੱਟਾ ਹੈਗਾ ਉਹ ਸਾਰੇ ਦੇਸ਼ਾਂ ਦੀ ਪ੍ਰੋਬਲਮ ਹੈ।
ਹੂੰ ਨਸ਼ਾ ਹਰ ਇੱਕ ਜਗ੍ਹਾ ਤੇ,
ਨਸ਼ਾ ਹਰ ਜਗ੍ਹਾ 'ਤੇ ਹੈ ਅਤੇ ਬੱਚਿਆਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਸ਼ੋਰਟਕੱਟ ਚੀਜ਼ ਹੈ ਜਿਹੜੀ ਕਿ ਸਾਨੂੰ ਜ਼ਿੰਦਗੀ ਦਾ ਆਨੰਦ ਦਿੰਦੀ ਹੈ, ਪਰ ਅਸਲ ਆਨੰਦ ਉਹਨਾਂ ਨੂੰ ਇਹ ਨਹੀਂ ਪਤਾ ਵੀ ਨੌਲੇਜ ਦੇ ਨਾਲ ਹੈ।
ਹੂੰ ਨੌਲੇਜ,
ਪੜ੍ਹੋਗੇ ਸਰ, ਇਹ ਚੀਜ਼ ਨਾਲ ਅਸੀਂ ਜੇ ਬੱਚਿਆਂ ਨੂੰ ਹੁਣ ਐਜੂਕੇਟ ਕਰਾਂਗੇ ਤਾਂ ਉਹਨਾਂ ਨੂੰ ਡਿਫਰੈਂਸ ਪਤਾ ਲੱਗੂਗਾ ਨਾ ਵੀ ਇਹ ਮੌਤ ਵੱਲ ਲਿਜਾਂਦਾ, ਜ਼ਿੰਦਗੀ ਵੱਲ ਨਹੀਂ ਲਿਜਾਂਦਾ।
ਬਿਲਕੁਲ ਜੀ ਜੀ। ਸੋ ਬਿਲਕੁਲ ਇੱਕ ਪਿਆ ਵਾ ਇੱਥੇ, ਮੈਂ ਪੜ੍ਹ ਸਕਦਾ ਜਿਸ ਤਰ੍ਹਾਂ ਕਿ ਨਸ਼ਿਆਂ ਵਿਰੁੱਧ ਲਿਖਿਆ, ਇਸ ਬਾਰੇ ਥੋੜ੍ਹਾ ਦੱਸਿਓ
ਸਰ ਮੈਂ ਇਹ ਸਰ ਤੁਸੀਂ ਬਾਹਰ ਦੇਖਿਆ ਹੋਣਾ ਨਾ ਸੀਕਰੇਟ ਹੈ ਨਾ, ਸੀਕਰੇਟ ਇਨਫੋਰਮੇਸ਼ਨ ਬਾਕਸ ਹੈ ਸਰ, ਇਹ ਉਹਦੀਆਂ ਸਲਿੱਪਸ ਨੇ, ਠੀਕ ਹੈ।
ਜੀ। ਸੁਜੈਸ਼ਨ ਬਾਕਸ, ਜੀ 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 ਜੀ, ਓਕੇ।
ਇਹ ਅਸੀਂ ਹਰ ਇੱਕ ਬੱਚੇ ਨੂੰ ਦਿੱਤੀ ਹੈ। ਇਹਦੇ 'ਚ ਵਿਦਿਆਰਥੀ ਨੂੰ ਆਪਾਂ ਦੱਸ ਅਸੀਂ ਐਜੂਕੇਟ ਕੀਤਾ ਵੀ ਬੇਟਾ, ਜੇ ਤੈਨੂੰ ਕੁਛ ਲੱਗਦਾ ਹੈ ਵੀ ਤੇਰੇ ਆਲੇ ਦੁਆਲੇ ਕੁਛ ਗਲਤ ਐਕਟੀਵਿਟੀ ਹੋ ਰਹੀ ਹੈ, ਕੋਈ ਸਰਿੰਜਾਂ ਨਾਲ ਬੱਚੇ ਬੰਦੇ ਟੀਕੇ ਲਗਾ ਰਹੇ ਹੈ, ਸਮਝਾਇਆ, ਹਾਂ ਬਈ ਤੁਹਾਨੂੰ ਇਹ ਲੱਗਦਾ ਨਾ ਵੀ ਕੁਛ ਔਡ ਹੈ, ਗਲਤ ਹੋ ਰਿਹਾ, ਤਾਂ ਤੁਸੀਂ ਇਸ ਪਰਚੀ ਦੇ ਵਿੱਚ ਲਿਖ ਦੇਣਾ।
ਹੂੰ ਹੂੰ ਜੀ, ਬੱਚਿਆਂ ਨੂੰ ਸਮਝਾਇਆ ਕਿ ਕਿਹੜੀ ਕਿਹੜੀ ਚੀਜ਼ ਦਿਖ ਰਹੀ ਹੈ ਤੇ ਇਨਫੋਰਮੇਸ਼ਨ ਉਹਦੀ ਦਿਓ ਜੀ। ਹੂੰ
ਇੱਥੇ ਤੁਸੀਂ ਆਪਣੀ ਸਾਰੀ ਇਨਫੋਰਮੇਸ਼ਨ ਲਿਖ ਦੇਣੀ, ਆਪਣਾ ਨਾਮ, ਪਰ ਇਹ ਜਿਹੜੀ ਤੁਹਾਡੀ ਜਾਣਕਾਰੀ ਹੈ ਗੁਪਤ ਰਹੂਗੀ
ਗੁਪਤ ਜਾਣਕਾਰੀ ਟੀਚਰਸ ਤੱਕ ਸਹਿਮਤ ਸੀਮਿਤ ਰਹੇਗੀ ਜੀ।
ਜੀ, ਸੀਮਤ ਰਹੇਗੀ। ਅਸੀਂ ਪੜ੍ਹਾਂਗੇ ਸਰ, ਠੀਕ ਹੈ, ਤਿੰਨ ਚਾਰ ਦਿਨ ਬਾਅਦ ਖੋਲ੍ਹਿਆ ਕਰਾਂਗੇ, ਅਗਰ ਕੋਈ ਹੈ ਜੇ ਉਹਦੇ 'ਤੇ ਕਾਰਵਾਈ ਜਿੱਦਾਂ ਕਰਨੀ ਬਣਦੀ ਹੈ ਉਹ ਕਰਾਂਗੇ, ਠੀਕ ਹੈ।
ਹੂੰ ਹੂੰ ਜੀ।
ਬੱਚੇ ਦਾ ਇੱਥੇ ਨਾਮ ਵਗੈਰਾ ਲਿਖਣ ਦਾ ਮਕਸਦ ਇਹੀ ਹੈ ਵੀ ਅਸੀਂ ਉਹਦੇ ਤੋਂ ਪੂਰੀ ਜਾਣਕਾਰੀ ਲੈ ਲਈਏ ਵੀ ਕੀ ਹੈਗੀ ਹੈ।
ਵੀ ਸਿਰਫ ਟੀਚਰਸ ਤੱਕ ਜੀ,
ਟੀਚਰਸ ਦਾ ਉਹ ਉਹ ਵੀ ਜੇ ਬੱਚਾ ਚਾਹੇਗਾ, ਜਿਹੜੇ ਟੀਚਰ ਨਾਲ ਕੰਫਰਟੇਬਲ ਹੈ, ਜੇ ਸਾਡੇ ਗਾਈਡੈਂਸ ਐਂਡ ਕਾਉਂਸਲਰ ਮੈਡਮ ਹੈ ਉਹਨਾਂ ਨਾਲ ਕੰਫਰਟੇਬਲ ਹੈ, ਜਾਂ ਪ੍ਰਿੰਸੀਪਲ ਨਾਲ ਹੈਗਾ, ਜਾਂ ਆਪਣੇ ਕਲਾਸ ਟੀਚਰ ਨਾਲ ਹੈ, ਜਾਂ ਕਿਸੇ ਸਬਜੈਕਟ ਟੀਚਰ ਨਾਲ ਹੈ, ਤਾਂ ਉਹਦੇ ਨਾਲ ਗੱਲ ਕਰ ਸਕਦਾ।
ਤਾਂ ਉਹਨਾਂ ਗੱਲ ਕਰ ਸਕਦੇ ਜੀ। ਜੀ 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 ਜੀ। ਸੋ ਇਹ ਸਰਕਾਰ ਵੱਲੋਂ ਹਰ ਇੱਕ ਸਕੂਲ ਦੇ ਵਿੱਚ ਪ੍ਰੋਵਾਈਡ ਕਰਾਈ ਗਈ ਹੈ
ਜੀ ਸਰ, ਸਭਨਾ ਸਾਰੇ ਸੀਨੀਅਰ ਸੈਕੰਡਰੀ ਸਕੂਲਸ ਹੈ ਨਾ ਅਤੇ ਹਾਈ ਸਕੂਲ ਹੈ, ਉਹਨਾਂ 'ਚ ਇਹ ਚੀਜ਼ ਕਰਾਈ ਹੈ।
ਜੀ। ਜੀ ਜੀ
ਇਹ ਹੈਗਾ ਸੀ ਵੀ ਇਹਦੀਆਂ ਪਰਟੀਕੂਲਰ ਡਾਇਮੈਂਸ਼ਨਸ ਸੀਗੀਆਂ, ਅਠਾਰਾਂ ਬਾਏ ਬਾਰਾਂ ਬਾਏ ਨੌ ਦਾ ਬੋਕਸ ਅਸੀਂ ਲਗਵਾਉਣਾ ਆ, ਆਹ ਪਰਚੀਆਂ ਡਿਸਟਰੀਬਿਊਟ ਕਰਨੀਆਂ ਬੱਚਿਆਂ ਨੂੰ, ਅਤੇ ਜਿਹਦੇ ਨਾਲ ਜੇ ਕੋਈ ਇੱਦਾਂ ਦੀ ਗਤੀਵਿਧੀ ਸਾਡੇ ਆਸ ਪਾਸ ਜਾਂ ਬੱਚਿਆਂ ਦੇ ਘਰਾਂ ਦੇ ਕੋਲ ਕੁਛ ਹੋ ਰਿਹਾ ਤਾਂ ਸਾਨੂੰ ਉਹਦੇ ਬਾਰੇ ਪਤਾ ਲੱਗੇ ਅਤੇ ਅਸੀਂ Punjab ਸਰਕਾਰ ਨੂੰ ਇਨਫੋਰਮ ਕਰੀਏ ਉਹਦੇ ਬਾਰੇ।
ਹੂੰ ਜੀ। ਹੂੰ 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 ਜੀ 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 ਜਲਦੀ ਜਲਦੀ ਪਤਾ ਚੱਲੇ ਜੀ। ਸੋ ਬਿਲਕੁਲ ਗੱਲਬਾਤ ਕੀਤੀ ਹੈ ਪ੍ਰਿੰਸੀਪਲ ਮੈਮ ਨਾਲ। ਸੋ ਮੈਮ ਬਹੁਤ ਬਹੁਤ ਸ਼ੁਕਰੀਆ। ਸੋ ਪੂਰੀ ਡਿਟੇਲ ਇਨਫੋਰਮੇਸ਼ਨ ਦੇਂਦੇ ਨੇ। ਉਹ ਸਕੂਲਾਂ ਦੇ ਵਿੱਚ ਮੁਹਿੰਮ ਬੜੇ ਸ਼ਾਨਦਾਰ ਪੱਧਰ ਤੇ ਚੱਲ ਰਹੀ ਹੈ। ਇਸ ਮੁਹਿੰਮ ਨੂੰ ਸਕੂਲਾਂ ਦੇ ਵਿੱਚ ਲੈ ਕੇ ਆਉਣ ਦਾ ਮਕਸਦ ਹੈ ਜੋ ਸਾਫ਼ ਅਤੇ ਸਪਸ਼ਟ ਹੈ ਕਿ ਬੱਚਿਆਂ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚ ਵੜਨ ਤੋਂ ਪਹਿਲਾਂ ਹੀ ਇਸ ਬਾਰੇ ਜਾਗਰੂਕ ਕਰ ਦੇਣਾ, ਇਸ ਬਾਰੇ ਚੰਗੀ ਜਾਣਕਾਰੀ ਦੇ ਦੇਣਾ ਔਰ ਜੋ ਟੀਚਰਸ ਨੇ ਆਪਣਾ ਅ, ਕਹਿ ਸਕਦੇ ਕਿ ਕੰਮ ਇੰਨੀ ਖੂਬਸੂਰਤੀ ਦੇ ਨਾਲ ਨਿਭਾ ਰਹੇ ਨੇ ਕਿ ਬੱਚੇ ਨੇ ਜੋ ਤੁਸੀਂ ਡਰਾਇੰਗ ਦੇ ਮਾਧਿਅਮ ਨਾਲ ਦੇਖ ਸਕਦੇ ਹੋ, ਇਲੂਸਟ੍ਰੇਸ਼ਨਸ, ਪੇਂਟਿੰਗਾਂ ਤਿਆਰ ਕੀਤੀਆਂ ਨੇ, ਸਲੋਗਨ ਤਿਆਰ ਕਰ ਰਹੇ ਨੇ, ਇਸ ਦੇ ਮਾਧਿਅਮ ਨਾਲ ਸਪਸ਼ਟ ਹੁੰਦਾ ਵੈ ਕਿ ਬੱਚੇ ਇਸ ਮੁਹਿੰਮ ਦੇ ਵਿੱਚ ਭਾਗ ਲੈ ਰਹੇ ਨੇ ਔਰ ਕੁਝ ਸਿੱਖ ਰਹੇ ਨੇ ਔਰ ਪੋਜ਼ਿਟਿਵ ਸਿੱਖ ਰਹੇ ਨੇ। ਔਰ ਅ, ਇੱਕ ਕਹਿ ਸਕਦੇ ਹਾਂ ਕਿ ਨਵਾਂ ਅਤੇ ਅ, ਚੰਗਾ Punjab, ਰੰਗਲਾ Punjab ਦੀ ਗੱਲ ਅਕਸਰ ਮੁੱਖ ਮੰਤਰੀ ਅ, ਭਗਵੰਤ ਮਾਨ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਔਰ ਰੰਗਲਾ Punjab ਦੀ ਸ਼ੁਰੂਆਤ ਜੋ ਕਿ Punjab ਦੇ ਸਕੂਲਾਂ ਦੇ ਵਿੱਚ ਬੜੇ ਖੂਬਸੂਰਤ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ। ਔਰ ਅ, ਜੋ ਕਹਿ ਸਕਦੇ ਹਾਂ ਕਿ Punjab ਦਾ ਇਹ ਉਹ ਸਕੂਲ ਜਿੱਥੇ ਕਿ ਬੱਚਿਆਂ ਨੂੰ ਇੱਕ ਹਰ ਇੱਕ ਬਰੀਕ ਚੀਜ਼ ਨਸ਼ਿਆਂ ਦੇ ਨਾਲ ਜੁੜੀ ਹੋਈ ਵੀਡੀਓਜ਼ ਦਿਖਾਈਆਂ ਜਾਂਦੀਆਂ ਨੇ, ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਇੱਥੇ ਤੱਕ ਕਿ ਅ, ਜੋ ਇੱਕ ਤਰ੍ਹਾਂ ਦੇ ਐਗਜ਼ਾਮ, ਕੁਇਜ਼ ਕੀਤੇ ਜਾਂਦੇ ਨੇ ਤਾਂ ਕਿ ਬੱਚੇ ਅ, ਸਪਸ਼ਟ ਕਰ ਸਕਣ ਕਿ ਉਹਨਾਂ ਦੇ ਦਿਲ ਦੇ ਵਿੱਚ ਕੀ ਹੈ, ਉਹਨਾਂ ਦੇ ਮਨ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕੀ ਖਿਆਲ ਆਉਂਦੇ ਨੇ। ਔਰ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਸੀ, ਗੱਲਬਾਤ ਕਰਦੇ ਆ ਕਿ ਇੱਕ ਬੱਚੇ ਦੇ ਵੱਲੋਂ ਸਵਾਲ ਪੁੱਛਿਆ ਗਿਆ ਸੀਗਾ ਨਸ਼ੇ ਨੂੰ ਲੈ ਕੇ, ਡਰੱਗਸ ਨੂੰ ਲੈ ਕੇ, ਔਰ ਉਸ ਸਵਾਲ ਦਾ ਜਵਾਬ ਔਰ ਉਸ ਨੂੰ ਸਮਝਾਉਣਾ ਅ, ਜਿਸ ਦੇ ਨਾਲ ਕਿ ਆਉਣ ਵਾਲੀ ਉਸ ਦੀ ਅ, ਜੋ ਜ਼ਿੰਦਗੀ ਹੈ ਉਸ ਦੇ ਵਿੱਚ ਉਸ ਨੂੰ ਸਮਝ ਆ ਜਾਵੇ ਕਿ ਨਸ਼ਿਆਂ ਤੋਂ ਕਿਵੇਂ ਬਚ ਕੇ ਰਹਿਣਾ ਵਾ। ਸੋ ਕਮੈਂਟਾਂ ਦੇ ਵਿੱਚ ਤੁਸੀਂ ਵੀ ਰਾਏ ਦਿਓ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਜੋ ਸਕੂਲਾਂ ਦੇ ਵਿੱਚ ਇੰਨੇ ਖੂਬਸੂਰਤ ਤਰੀਕੇ ਦੇ ਨਾਲ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈ, ਤੁਹਾਨੂੰ ਕਿਵੇਂ ਦੀ ਲੱਗੀ ਹੈ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।